ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈਗੀ ਆ, ਪਿੰਡ ਰਸੂਲਪੁਰ ਨਹਿਰਾਂ ਹੈਗਾ ਜੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਗੁਰਨਿਸ਼ਾਨ ਦੇ ਘਰੇ ਆਏ ਦੋਸਤੋ। ਗੁਰਨਿਸ਼ਾਨ ਵੀਰ ਦੇ ਕੋਲ ਜਿਹੜੇ ਐਨੀਮਲ ਨੇ, ਤਕਰੀਬਨ ਅੱਜ ਤੁਹਾਨੂੰ ਜਿੰਨੇ ਵੀ ਵਿਖਾਵਾਂਗੇ ਆਪਾਂ, ਘੱਟੋ ਘੱਟ ਵੀ ਪੰਜ ਨਗ ਹੋਣਗੇ, ਸੂਏ ਸੋਏ ਹੋਣਗੇ। ਬਾਕੀ ਕਿੰਨੇ ਕੁ ਪਸ਼ੂ ਹੈਗੇ ਜਿਹੜੇ ਸੱਜਰ ਸੂਏ ਦੇ ਵਿੱਚ ਨੇ, ਚਾਹੇ ਅੱਗੇ ਬਿਲਕੁਲ ਤਿਆਰੀ ਦੇ ਵਿੱਚ ਸੂਣ ਵਾਲੇ ਆ, ਉਹ ਆਪਾਂ ਪੂਰੀ ਗੱਲਬਾਤ ਉਹਨਾਂ ਨਾਲ ਕਰਕੇ ਫਿਰ ਤੁਹਾਡੇ ਨਾਲ ਜਿਹੜੀ ਜਾਣਕਾਰੀ ਆ ਦੋਸਤੋ ਸ਼ੇਅਰ ਕਰਾਂਗੇ। ਤੇ ਅੱਜ ਸਤਾਈ ਫਰਵਰੀ ਨੂੰ ਆਪਾਂ ਜਿਹੜੀ ਆ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਡੇਢ ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ, ਠੀਕ ਆ। ਜਿਹੜਾ ਵੀ ਐਨੀਮਲ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਊਗਾ, ਠੀਕ ਹੈ, ਭਾਅ ਪੜਤਾ ਚੰਗਾ ਲੱਗੂਗਾ, ਉਸ ਦੀ ਤੁਸੀਂ ਵਿਸ਼ੇਸ਼ ਤੌਰ 'ਤੇ ਗੱਲਬਾਤ ਕਰਕੇ ਸੌਦਾ ਕਰ ਸਕਦੇ ਹੋ। ਆਜੋ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਨਿਸ਼ਾਨ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਜੀ ਵੀਰ, ਹੋਰ ਤੁਸੀਂ ਸੁਣਾਓ, ਕਾਇਮ ਹੋ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਚੜ੍ਹਦੀ ਕਲਾ ਦੇ।
ਚਲੋ ਚਲੋ ਬਹੁਤ ਵਧੀਆ ਭਰਾ।
ਹਾਂਜੀ
ਤੇ ਨਿਸ਼ਾਨ ਭਾਈ, ਅੱਜ ਕਿੰਨੇ ਕੁ ਆਪਣੇ ਕੋਲ ਪਸ਼ੂ ਗਿਣਤੀ ਹੈਗੀ? ਪੰਜ
ਹਾਂਜੀ, ਇੱਕ ਮੱਝ, ਚਾਰ ਵੈੜਾਂ।
ਚਾਰ ਵੈੜਾਂ ਹੈ ਜੀ।
ਹਾਂਜੀ।
ਕੋਈ ਇਹ ਪਸ਼ੂ ਬਿਲਕੁਲ ਕੋਈ ਤਾਜ਼ੇ ਹੈਗਾ ਜਾਂ ਥੋੜ੍ਹੇ ਮਹੀਨੇ, ਦੋ ਦੋ ਮਹੀਨੇ ਦੇ ਕੋਈ ਸੂਏ ਸਫਾਈ ਹੋਣਗੇ ਇਹਨਾਂ 'ਚੋਂ?
ਨਹੀਂ, ਦੋ ਮਹੀਨਿਆਂ ਦੀ ਮੱਝ ਸੂਈ ਆ ਤਾਜੀ।
ਅੱਛਾ, ਬਾਕੀ ਵਹਿੜਾਂ ਕੋਈ ਅੱਗੇ ਤਿਆਰੀ ਵਾਲੀਆਂ ਵੀ ਹੋਣਗੀਆਂ ਸੱਜਰ?
ਹਾਂਜੀ ਹਾਂਜੀ, ਤਿਆਰੀ ਦੀਆਂ ਆ ਦੋ ਤੋਕੜਾਂ ਵਿੱਚ।
ਠੀਕ, ਦੋ ਤੋਕੜਾਂ ਨੇ, ਬਾਕੀ ਤਿੰਨ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਨਿਸ਼ਾਨ ਭਾਈ, ਪਹਿਲੇ ਨੰਬਰ ਤੋਂ ਆਪਾਂ ਆਜੋ ਕਰ ਲਈਏ ਸਟਾਰਟ, ਇਸ ਮੱਝ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ। ਤੇ
ਇਹ ਮੱਝ ਦੇ ਥੱਲੇ ਨੌ ਕਿਲੋ ਦੁੱਧ ਜੋ।
ਹਾਂਜੀ
ਬਾਕੀ ਕਰ ਲਓ ਚੈੱਕ।
ਠੀਕ ਆ। ਤੇ ਸੂਆ ਕਿੰਨਵਾਂ ਜੀ?
ਤੀਜਾ।
ਤੀਜਾ ਸੂਆ ਵੀਰਾਂ ਦਾ ਵੀ ਸੂਈ ਆ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਨੂੰ ਸੂਈ ਨੂੰ?
ਦੋ ਮਹੀਨੇ ਹੋ ਗਏ ਭਾਜੀ ਸੂਈ ਨੂੰ।
ਦੋ। ਬੱਚਾ ਥੱਲੇ ਕੀ ਹੈ ਜੀ?
ਮਗਰ ਕੱਟੀ ਇਹਦੇ, ਉਹ ਕੱਟੀ ਜੀ।
ਮਗਰ ਕੱਟੀ ਆ। ਕੱਟੀ ਜਿਹੜੀ ਆ ਦੋਸਤੋ ਬੇਸ਼ੱਕ ਤੁਸੀਂ ਆਹ ਦੇਖ ਸਕਦੇ ਹੋ, ਠੀਕ ਆ। ਕੱਟੀ ਦੋ ਮਹੀਨੇ ਦਾ ਵੀਰਾਂ ਦਾ ਵੀ ਸੂਆ ਹੈ, ਠੀਕ ਆ, ਦੋ ਮੰਥ ਹੋ ਗਏ ਆ। ਤੇ ਇਹ ਕੱਟੀ ਆ। ਬਾਕੀ ਆਪਾਂ ਤੁਹਾਨੂੰ
ਕਟਿੰਗ ਕਰਾਈ ਆ ਬੱਚੇ ਦੀ।
ਹਾਂਜੀ ਹਾਂਜੀ ਚਲੋ ਉਹ ਤਾਂ ਬਈ ਗਰਮੀ ਦਾ ਥੋੜ੍ਹਾ ਸੀਜ਼ਨ ਆਉਣ ਕਰਕੇ ਹੈ ਨਾ ਉਹਨਾਂ ਸੌਖਾ ਰਹੂਗਾ ਪਸ਼ੂ।
ਹਾਂਜੀ ਹਾਂਜੀ।
ਤੇ ਇਹ ਕੱਟੀ ਆ ਜਿਹੜੀ ਆ ਦੋਸਤੋ ਇਸ ਮੱਝ ਦੇ ਬਿਲਕੁਲ ਨੀਚੇ ਆ, ਖੜੀ ਮਾੜੀ ਕਰਕੇ ਦਿਖਾ ਦਿਓ ਜੀ, ਆਹ ਕਰੋ ਚੈੱਕ ਜੀ, ਠੀਕ ਆ। ਇਹ ਕੱਟੀ ਆ। ਬਾਕੀ ਸਿੰਗ ਸੁੰਗ ਵੇਖ ਲਓ ਜਿੰਨੇ ਕੁ ਬਾਹਰ ਆਏ ਆ, ਕਿਉਂਕਿ ਵੀਰਾਂ ਨੇ ਬਹੁਤਾ ਜਿਹੜਾ ਐਸਟੀਮੇਟ ਅੰਦਾਜ਼ਾ ਲਾਉਣਾ ਹੁੰਦਾ ਵੀ ਪਸ਼ੂ ਸੂਏ ਦਾ ਟਾਈਮਿੰਗ ਜਿਹੜੀ ਪਤਾ ਲੱਗ ਜਾਂਦੀ ਆ। ਦੋ ਕੁ ਮਹੀਨੇ ਦਾ ਜਿਹੜਾ ਲਾਗਾ ਸਮਾਂ ਹੈਗਾ ਸੂਈ ਨੂੰ। ਤੇ ਧਾਰਾਂ ਧੂਰਾਂ ਮਾਰ ਕੇ ਆਪਾਂ ਤੁਹਾਨੂੰ ਜਿਹੜੀ ਚੈੱਕ ਦੋਸਤੋ ਥਣਾਂ ਦੀ ਕਰਵਾ ਦਿੰਦੇ ਆ। ਤੇ ਬਈ ਨਿਸ਼ਾਨ ਬਾਈ, ਕਿੰਨਾ ਕੁ ਦੁੱਧ ਹੁਣ ਚਵਾ ਦੇਂਗਾ ਫਿਰ ਦੋਵੇਂ?
ਨੌ ਕਿਲੋ ਭਾਜੀ ਨੈਟ ਹੈਗਾ ਦੁੱਧ।
ਨੌ ਕਿਲੋ ਹੈ ਨਾ ਜੀ, ਠੀਕ ਆ, ਨੌ ਕਿਲੋ ਦੁੱਧ ਆ ਦੋਸਤੋ।
ਹਾਂਜੀ।
ਤੇ ਮੁੱਲ ਦਾ ਵੀਰ ਨਿਸ਼ਾਨ ਕਿੰਨੇ ਦੀ ਆਪਾਂ ਜਿਹੜੀ ਆ ਲੈ ਦੇ ਡਿਮਾਂਡ ਕੀ ਕਰਦੇ ਆ ਤੇ ਕਿੱਥੋਂ ਕੁ ਤੱਕ ਮਾਨਤਾਨ ਕਰਕੇ ਦੇ ਦਾਂਗੇ?
ਮੁੱਲ ਪੈਂਹਠ ਹਜ਼ਾਰ ਕਰਦੇ, ਬਾਕੀ ਮੌਕੇ ਤੇ ਹੋਊਗਾ ਜੋ ਵੀ ਹੋਊਗਾ ਮਾਨਤਾਨਾ।
ਹਨਾ, ਘਰ ਜਿਹੜਾ ਪਹੁੰਚ ਕੇ ਤਸੱਲੀ ਕਰ ਲਓ ਪਹਿਲਾਂ ਆਪਦੀ, ਬਾਕੀ ਉੱਪਰ ਹੇਠਾਂ ਹੋ ਜਾਊਗਾ ਹੈ, ਥੋੜ੍ਹਾ ਬਹੁਤਾ ਜੋ ਗੁੰਜਾਇਸ਼ ਹੋਊ, ਠੀਕ ਆ।
ਹਾਂਜੀ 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 ਹਾਂਜੀ।
ਮੱਝ ਜਿਹੜੀ ਦੋਸਤੋ ਤੁਸੀਂ ਬੇਸ਼ੱਕ ਵੇਖ ਲਓ, ਤੇ ਬਿਲਕੁਲ ਜਿਹੜੀ ਬਰੀਕ ਚਮੜੀ ਆ, ਤੀਜਾ ਕਸੂਆ ਵੀਰਾਂ ਦਾ ਵੀ ਸੂਈ ਆ। ਬਾਕੀ ਤੁਹਾਡੀ ਆਪੋ ਆਪਣੀ ਵੀਰਾਂ ਦੀ ਸਮਝ ਆ। ਚਵਾਈ ਚੂਈ ਕਿਹੋ ਜਿਹੀ ਲੱਗੀ ਆ ਵੀਰਾਂ ਦਾ ਵੀ ਤਕਰੀਬਨ ਸਾਰੀ ਚਵਾਈ ਚੰਗੀ ਵਧੀਆ ਲੱਗੀ ਆ। ਬਾਕੀ ਨੌ ਕੁ ਲੀਟਰ ਦੀ ਜਿਹੜੀ ਆ ਮਿਲਕਿੰਗ ਕਰਾਉਂਦੀ ਪਈ ਆ। ਤੇ ਆਹ ਦੇਖੋ, ਹੈ ਪੋਲੀ ਪਾਲੀ ਵੀਰ।
ਹਾਂਜੀ ਹਾਂਜੀ ਪੋਲੀ ਭਾਈ।
ਠੀਕ ਆ, ਠੀਕ ਆ, ਠੀਕ ਆ। ਬਾਕੀ ਵੀਰ ਨਿਸ਼ਾਨ, ਸੁਬਾਹ ਚਵਾਈ ਕਿੰਨੇ ਕੁ ਵਜੇ ਆਪਾਂ ਕਰ ਲੈਂਦੇ ਆ?
ਸਾਢੇ ਪੰਜ ਵੀਰ ਜੀ, ਸਾਢੇ ਪੰਜ ਤੋਂ ਸਾਢੇ ਪੰਜ।
ਠੀਕ ਆ,
ਹਾਂਜੀ।
ਠੀਕ ਆ। ਬਾਕੀ ਜਿਹੜੀ ਆ ਦੋਸਤੋ ਪਸਮਾ ਬਿਲਕੁਲ ਹੋਣਾ ਸ਼ੁਰੂ ਹੋ ਗਿਆ, ਤੇ ਕਿਉਂਕਿ ਹਜੇ ਸਮਾਂ ਜਿਹੜਾ ਡੇਢ ਕੁ ਵਜੇ ਦਾ ਹੈਗਾ, ਠੀਕ ਆ, ਦੁਪਹਿਰ ਦਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸੁਬਾਹ ਪੰਜ ਤੋਂ ਸਾਢੇ ਪੰਜ, ਪੰਜ ਵਜੇ ਦੀ ਜਿਹੜੀ ਆ ਦੋਸਤੋ ਚਵਾਈ ਆ ਹੋਈ ਆ, ਤੇ ਸ਼ਾਮ ਨੂੰ ਵੀ ਜਿਹੜੀ ਆ ਸਾਢੇ ਪੰਜ ਕੁ ਵਜੇ ਦੀ ਚਵਾਈ ਆ ਰੱਖੀ ਹੋਈ ਆ। ਬਾਈ ਹੋਰੀ ਇੱਕ ਟਾਈਮ ਰੱਖਿਆ ਜਿਹੜੇ ਟਾਈਮ 'ਤੇ ਚਵਾਈ ਕਰਦੇ ਆ। ਤੇ ਬੇਸ਼ੱਕ ਹੁਣ ਡੇਢ ਵਜੇ ਆ, ਫਿਰ ਫਿਰ ਵੀ ਜਿਹੜਾ ਦੋਸਤੋ ਬੱਚਾ ਲਾਉਣ ਤੋਂ ਬਾਅਦ ਜਿਹੜਾ ਪਸਮਾ ਹੈ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਥੱਲੇ ਮਾਰਦੀ ਧਾਰਾਂ।
ਜੋ ਮਰਜ਼ੀ ਬਾਲਟੀ 'ਚ ਮਾਰ ਦਿਓ, ਕੋਈ ਗੱਲ ਨਹੀਂ ਬਾਈ। ਬਾਲਟੀ ਕਿਹੜੇ ਕੰਮ ਲਈ ਆਪਾਂ ਰੱਖੀ ਹੈ ਜੀ।
ਪਿਆਰ ਨਾਲ, ਪਿਆਰ ਨਾਲ।
ਹੌਲੀ ਹੌਲੀ ਆਹ ਕਰੋ ਚੈੱਕ ਵੀਰੋ, ਮਗਰ ਦੇ ਮਾਰ ਦਿਓ। ਆਹ ਲਓ ਜੀ, ਚਲੋ ਜੀ, ਠੀਕ ਆ, ਤੋਰ ਦਈਏ ਜੀ। ਧਾਰ ਧੂਰ ਜਿਹੜੀ ਆ ਦੋਸਤੋ ਚਵਾਈ ਤੁਸੀਂ ਵੇਖ ਲਈ ਆ, ਵਧੀਆ ਚਵਾਈ ਆ, ਠੀਕ ਆ, ਪੋਲੀ ਆ। ਤੇ ਬਾਕੀ ਧਾਰਾਂ ਬਣਾਉਣ ਦਾ ਤੁਹਾਡਾ ਦੋਸਤੋ ਇੱਕੋ ਇੱਕ ਜਿਹੜਾ ਮਕਸਦ ਹੁੰਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਕਿਸੇ ਦੇ ਮਨ 'ਚ ਜਿਹੜਾ ਕੋਈ ਧੁੜਕੂ ਨਾ ਰਹਿ ਜੇ ਵੀ ਹਨਾ ਵੀ ਚਵਾਈ ਵੇਖ ਲਈਏ ਜਾਂ ਦੂਰ ਆਪਾਂ ਕਿਵੇਂ ਪਹੁੰਚ ਗਏ। ਤੇ ਚਵਾਈ ਵੇਖ ਕੇ ਤੁਸੀਂ ਬੇਸ਼ੱਕ ਖਰੀਦ ਸਕਦੇ ਹੋ। ਬਾਕੀ ਮਾਲਕ ਦੇ ਨਾਲ ਜਿਹੜੀ ਆ ਤੇ ਤੁਹਾਡੀ ਆਪਸੀ ਜਿਹੜਾ ਤਾਲਮੇਲ ਹੁੰਦਾ ਵੀ ਤਕਰੀਬਨ ਜੇਕਰ ਗਰੰਟੀ ਵਾਲੀ ਚੀਜ਼ ਆ ਤੇ ਤੁਹਾਨੂੰ ਵੀਰ ਨੇ ਉਹ ਵੀ ਦੱਸ ਦੇਣੀ ਆ ਵੀ ਗਰੰਟੀ ਵਾਲੀ ਚੀਜ਼ ਆ, ਵੀ ਚਾਹੇ ਅੱਖਾਂ ਮੀਚ ਕੇ ਤੁਸੀਂ ਲੈ ਜਾਓ। ਪਰ ਬੈਟਰ ਜਿਹੜਾ ਹੈਗਾ ਵੀ ਤੁਸੀਂ ਦੋ ਟਾਈਮ ਦੀ ਇੱਕ ਟਾਈਮ ਦੀ ਚਵਾਈ ਹੈ ਜ਼ਰੂਰ ਆਪਣੇ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਹੈ। ਹਾਂਜੀ, ਮੋੜ ਲਓ ਜੀ, ਆਹ ਕਰੋ ਚੈੱਕ, ਠੀਕ ਆ। ਪੈਂਹਠ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ, ਪੈਂਹਠ ਹਜ਼ਾਰ ਮੁੱਲ ਆ। ਬਾਕੀ ਥੋੜ੍ਹਾ ਬਹੁਤਾ ਜੋ ਵਾਧਾ ਘਾਟਾ ਹੈਗਾ ਕੋਈ ਵਿੱਚੋਂ ਮਾਣ ਤਾਣ ਉਹ ਮੌਕੇ ਦਾ, ਠੀਕ ਆ। ਉਸ ਤੋਂ ਪਹਿਲਾਂ ਤੁਸੀਂ ਆਪਦੀ ਤਸੱਲੀ ਕਰ ਲਿਓ ਬੇਸ਼ੱਕ। ਤੇ ਆਹ ਕਰੋ ਚੈੱਕ ਜੀ, ਥਣ ਥੁਣ ਦੀ ਲੰਬਾਈ ਚੰਗੀ ਆ। ਬਾਕੀ ਹਵਾਨਾ ਬਿਲਕੁਲ ਤੁਹਾਡੇ ਸਾਹਮਣੇ। ਹਜੇ ਟਾਈਮ ਵੀ ਜਿਹੜਾ ਦੋਸਤੋ ਤੁਸੀਂ ਡੇਢ ਕੁ ਵਜੇ ਦਾ ਮੰਨ ਮੰਨ ਸਕਦੇ ਹੋ ਵੀ ਡੇਢ ਕੁ ਵਜੇ ਆ, ਇਸ ਕਰਕੇ ਜਦੋਂ ਸ਼ਾਮ ਨੂੰ ਬਣਦੀ ਠੰਦੀ ਉਦੋਂ ਪਸ਼ੂ ਜਿਹੜਾ ਹੋਰ ਸਾਹਮਣੇ ਨਿਕਲ ਕੇ ਆਉਂਦਾ, ਠੀਕ ਆ। ਇਸ ਤੋਂ ਬਾਅਦ ਭਾਈ ਨਿਸ਼ਾਨ ਅਗਲੀ ਵੈੜ ਦੀ ਕੀ ਡਿਟੇਲ ਆ?
ਵੀਰ ਜੀ, ਇੱਕ ਮਹੀਨੇ ਦੀ ਸੂਈ ਜੋ।
ਹਾਂਜੀ।
ਤੇ ਪਹਿਲੋਂ ਨੌ ਕਿਲੋ ਦੁੱਧ ਸੀ, ਹੁਣ ਸਾਢੇ ਛੇ ਕਿਲੋ ਆ।
ਠੀਕ ਹੈ।
ਬੱਚੇ ਦਾ ਹੇਰਵਾ ਬੜਾ ਕਰਨ ਦੀ ਆ, ਵੀਡੀਓ ਆਪਣੇ ਤੋਂ ਵੀ ਹੈਗੀ, ਉਹਦਾ ਪ੍ਰੂਫ ਵੀ ਹੈਗਾ ਜੋ।
ਇਹ ਇੱਕ ਮਹੀਨਾ ਹੋਇਆ ਸੂਈ ਨੂੰ?
ਹਾਂਜੀ ਹਾਂਜੀ, ਤੀਜਾ।
ਦੂਜਾ ਸੂਆ ਤੇ ਤੀਜਾ ਸੂਆ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਦੇ ਰਹੀ ਹੈ?
ਦੁੱਧ ਸਾਢੇ ਛੇ ਕਿਲੋ ਆ, ਪਹਿਲੋਂ ਨੌ ਸੀ ਤੇ ਹੁਣ ਸਾਢੇ ਛੇ ਕਿਲੋ ਆ ਨੈਟ ਜਿਹੜਾ ਪੱਕਾ।
ਸਾ ਹੁਣ ਆਪਾਂ ਜਿਹੜਾ ਚਵਾਵਾਂਗੇ ਉਹ ਸਾਢੇ ਛੇ ਹੈ।
ਹਾਂਜੀ
ਠੀਕ ਆ। ਤੇ ਮਹੀਨਾ ਕੁ ਹੋ ਗਿਆ, ਬੱਚੇ ਦੀ ਵੀਡੀਓ ਤੁਹਾਡੇ ਕੋਲ ਪ੍ਰੋਪਰ ਹੋਣੀ ਹੈ ਹਨਾ?
ਹਾਂਜੀ ਹਾਂਜੀ ਹੈਗੀ ਆ।
ਠੀਕ ਆ। ਆਹ ਲਓ ਕਰੋ ਚੈੱਕ ਜੀ।
ਆ ਮਗਰ ਬੱਚਾ ਕਰਾ ਲਓ ਚੈੱਕ ਵੀਡੀਓ ਕਰਾਉਣੀ।
ਅੱਛਾ ਜੀ, ਠੀਕ ਆ। ਇਹ ਬੱਚਾ ਸੀ ਇਹਦੇ ਮਗਰ ਹੈ।
ਹਾਂਜੀ ਹਾਂਜੀ।
ਠੀਕ ਆ। ਇਹ ਲਿਆਂਦੀ ਆਪਾਂ ਨੂੰ ਕਿੰਨਾ ਕੁ ਚਿਰ ਹੋ ਗਿਆ ਬੈਠ ਨੂੰ?
ਆਪਾਂ ਨੂੰ ਹੋ ਗਏ ਚਾਰ ਪੰਜ ਦਿਨ ਹੋ ਗਏ ਲਿਆਂਦੀ ਨੂੰ।
ਚਾਰ ਪੰਜ ਦਿਨ ਹੋ ਗਿਆ ਸਮਾਂ।
ਹਾਂਜੀ।
ਠੀਕ ਆ। ਬੱਚਾ ਚੌ ਪੰਜ ਪੰਜ ਕੁ ਦਿਨ ਹੋਏ ਮਰੇ ਨੂੰ ਕਿ ਪਿੱਛੇ ਮਰਿਆ?
ਹਾਂ, ਨਹੀਂ ਨਹੀਂ, ਮਰਿਆ ਆਪਣੇ ਘਰ ਆਣ ਕੇ ਮਰਿਆ ਵਾ।
ਅੱਛਾ, ਚਾਰ ਪੰਜ ਦਿਨਾਂ ਦੇ ਦੌਰਾਨ ਹੀ ਮਰਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਵੈੜ ਜਿਹੜੀ ਦੋਸਤੋ ਇੱਕ ਮਹੀਨੇ ਦੇ ਵਿੱਚ, ਇੱਕ ਮਹੀਨਾ ਹੋ ਗਿਆ।
ਪਹਿਲਾਂ ਨੌ ਕਿਲੋ ਸੀ ਤੇ ਹੁਣ ਸਾਢੇ ਛੇ ਕਿਲੋ ਆ ਥੱਲੇ ਇਹਦੇ ਨੈਟ ਪੱਕਾ ਦੁੱਧ।
ਠੀਕ ਆ, ਠੀਕ ਆ।
ਹਾਂਜੀ।
ਆ ਕਰੋ ਚੈੱਕ ਜੀ। ਠੀਕ ਆ ਜੀ। ਤੇ ਵੈੜ ਜਿਹੜੀ ਆ ਦੋਸਤੋ ਚੰਗੀ ਆ, ਫੇਸ ਕੁਆਲਿਟੀ ਚੰਗੀ ਆ।
ਵੰਡ।
ਠੀਕ ਆ, ਫੇਸ ਕੁਆਲਿਟੀ ਚੰਗੀ ਆ। ਬਾਕੀ ਵਾਈਟ ਦੇ ਵਿੱਚ ਆ, ਠੀਕ ਆ। ਜ਼ਿਆਦਾ ਵਾਈਟ ਦੇ ਵਿੱਚ ਸਪੋਟ ਜਿਹੜੇ ਥੋੜ੍ਹੇ ਜਿਹੇ ਤੁਹਾਨੂੰ ਹੈਗੇ ਆ ਉਹ ਬਲੈਕ ਦੇ ਵਿੱਚ ਵੇਖਣ 'ਚ ਮਿਲਣਗੇ। ਬਾਕੀ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਵਾ ਦਿੰਦੇ ਆ। ਸੋ ਥਣਾਂ ਦੀ ਜਿਹੜੀ ਆ ਦੋਸਤੋ ਚੈੱਕ ਪਾਸ ਆਪਾਂ ਤੁਹਾਨੂੰ ਕਰਾ ਦਿੰਦੇ ਹਾਂ ਚੌਂ ਥਣਾਂ ਦੀ। ਠੀਕ ਆ। ਤੇ ਜਿਹੜੀ ਇਨਫੋਰਮੇਸ਼ਨ ਤੁਸੀਂ ਜ਼ਰੂਰ ਅਕਾਊਂਟ ਕਰ ਲਿਓ। ਤਕਰੀਬਨ ਇੱਕ ਮਹੀਨੇ ਦੀ ਸੂਈ ਆ ਤੇ ਬੱਚਾ ਜਿਹੜਾ ਵੀਰ ਹੁਣੀਆਂ ਦੇ ਵੀ ਚਾਰ ਪੰਜ ਦਿਨ ਹੋ ਗਿਆ ਆਪਾਂ ਘਰੇ ਲੈ ਕੇ ਆਂਦੀ ਸੀ ਜਦੋਂ ਬੈੜ ਵੀ ਬੱਚਾ ਜਿਹੜਾ ਮਰ ਚੁੱਕਿਆ ਇਸਦਾ। ਠੀਕ ਹੈ ਜੀ, ਬਿਨ ਬੱਚੇ ਤੋਂ ਆ। ਭਾੜਾ ਵੰਡਾ ਪਾ ਕੇ ਬੇਸ਼ੱਕ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਨਵਾਂ ਜੂਟ ਰੱਸੀ ਪਾਉਣ ਦੀ ਲੋੜ ਨਹੀਂ ਗੀ। ਇਸੇ ਤਰ੍ਹਾਂ ਬਹਿ ਕੇ ਜਿਹੜਾ ਦੋਸਤੋ ਪਸਮਾ ਕਰ ਸਕਦੇ ਜੇ। ਤੇ ਸਾਢੇ ਕੁ ਛੇ ਲੀਟਰ ਦੇ ਦਰਮਿਆਨ ਹੁਣ ਚੱਲ ਰਹੀ ਹੈ। ਨੌ ਕੁ ਕਿਲੋ ਸੀਗਾ ਪਹਿਲਾਂ, ਹੁਣ ਸਾਢੇ ਕੁ ਛੇ ਕਿਲੋ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਠੀਕ ਆ। ਵੈੜ ਬਾਕੀ ਵਧੀਆ ਚੰਗੀ ਸਾਂਭਣ ਵਾਲੀ ਆ। ਅੱਗੇ ਜਿਹੜਾ ਵੀਰ ਅੱਗੇ ਖਾਸ ਤੌਰ 'ਤੇ ਸੰਭਾਲ ਕਰ ਲਊਗਾ ਤੇ ਦੁੱਧ ਦੀ ਚਵਾਈ ਹੋ ਸਕਦਾ ਵੀ ਤੁਸੀਂ ਨੌ ਤੋਂ ਵੀ ਟਪਾ ਸਕਦੇ ਹੋ, ਨੌ ਲੀਟਰ ਦੀ ਚਵਾਈ ਵੀ ਕਰ ਸਕਦੇ ਹੋ। ਪਰ ਹੁਣ ਜਿਹੜਾ ਲੈ ਕੇ ਜਾਓਗੇ ਸਾਢੇ ਛੇ ਲੀਟਰ ਦਾ ਸੌਦਾ ਕਰਕੇ ਲੈ ਕੇ ਜਾਇਓ। ਠੀਕ ਆ। ਕਰੋ ਚੈੱਕ ਜੀ। ਬਾਕੀ ਜਸਟ ਆਪਾਂ ਧਾਰਾ ਮਾਰ ਕੇ ਦੋਸਤੋ ਤੁਹਾਨੂੰ ਚੈੱਕ ਕਰਾ ਰਹੇ ਹਾਂ ਕਿਉਂਕਿ ਟਾਈਮ ਹਜੇ ਨਹੀਂ ਹੈਗਾ ਗਾ ਪਸ਼ੂ ਦੀ ਚਵਾਈ ਦਾ। ਤੇ ਆਹ ਮਗਰਲੇ ਥਣਾਂ ਦੀਆਂ ਵੇਖੋ, ਮਗਰਲੇ ਥਣ ਥੋੜ੍ਹੇ ਛੋਟੇ ਵਿਖਾਉਂਦੀ ਨਾ।
ਹਾਂਜੀ।
ਆਹ ਮਗਰਲੇ ਥਣਾਂ ਦੀ ਧਾਰਾਂ ਵੇਖੋ ਜੀ। ਠੀਕ ਆ। ਪ੍ਰੋਪਰ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਚਾਰੇ ਥਣ ਜਿਹੜੇ ਵਰਦੇ ਆ ਪੂਰੇ ਚੱਲਦੇ ਆ, ਇਹ ਤੁਸੀਂ ਜ਼ਰੂਰ ਧਿਆਨ 'ਚ ਰੱਖ ਲਿਓ। ਬਾਕੀ ਚਵਾਈ ਆ ਟਾਈਮ ਤੋਂ ਟਾਈਮ ਜ਼ਰੂਰ ਕਰ ਲਿਓ। ਠੀਕ ਆ। ਫਿਰ ਤਸੱਲੀ ਜਿਹੜੀ ਆ ਤੁਹਾਡੀ ਵੀ ਹੋ ਜੂਗੀ। ਆਪਣਾ ਜਿਹੜਾ ਮਕਸਦ ਆ ਦੋਸਤੋ ਬਿਲਕੁਲ ਤੁਹਾਨੂੰ ਚਾਰੇ ਥਾਣਾ ਚੈੱਕ ਪਾਸ ਕਰਾਉਣ ਦਾ ਵੀ ਬਿਲਕੁਲ ਵਰਤੇ ਥਾਣਾ, ਚਾਰੇ ਥਾਣਾ ਜਿਹੜੇ ਆ ਓਕੇ ਰਿਪੋਰਟਾਂ ਨੇ।
ਬੰਦ ਕਰ ਦਈਏ।
ਓਕੇ ਜੀ, ਓਕੇ।
ਠੀਕ ਹੈ।
ਅੱਛਾ ਨਿਸ਼ਾਨ ਵੀਰੇ, ਕਿੰਨੀ ਕੁ ਡਿਮਾਂਡ ਇਸ ਬੈੱਡ ਦੀ?
ਇਹਦਾ ਮੁੱਲ ਅਠਾਰਾਂ ਹਜ਼ਾਰ ਭਾਜੀ, ਬਾਕੀ ਮੌਕੇ ਤੇ ਮਾਨਤਾਨ ਹੋਊਗਾ।
ਠੀਕ ਹੈ ਜੀ, ਅਠਾਰਾਂ ਹਜ਼ਾਰ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ, ਕੀ ਫਿਰ ਚਾਂਸ ਮਤਲਬ ਇਹ ਹੈ ਨਾ ਵੀ ਦੁੱਧ ਨੌ ਲੀਟਰ ਜਿਵੇਂ ਪਹਿਲਾਂ ਤੁਸੀਂ
ਪਹਿਲਾਂ ਨੌ ਲੀਟਰ ਹੀ। ਹਾਂਜੀ, ਆਪਣੇ ਘਰ ਹੇਰ ਬੱਚੇ ਦਾ ਹੇਰਵਾ ਕਰਨੀ ਨਾ, ਉਹਦਾ ਕਰਕੇ ਦੋ ਤਿੰਨ ਦਿਨ ਦੇ ਪੱਠੇ ਨਹੀਂ ਖਾਦੇ।
ਜਿਵੇਂ ਤੁਹਾਡਾ ਦੱਸਣ ਤੇ ਥੋੜ੍ਹਾ ਪਸ਼ੂ ਨਾ ਖੁਸ਼ ਹੈ, ਕਹਿਣ ਤੋਂ ਭਾਵ ਬੱਚਾ ਮਰਿਆ ਤੇ ਬਿਲਕੁਲ ਆ ਜੂਗੀ ਨੌ ਲੀਟਰ ਤੇ ਫਿਰ ਚੱਲ ਸਕਦੀ ਹੈ।
ਕੱਲ੍ਹ ਦਾ ਮੂੰਹ ਲਾਉਣ ਲੱਗ ਗਈ ਆ ਪੱਠਿਆਂ ਨੂੰ। ਹਾਂਜੀ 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 ਹਾਂਜੀ, ਫੇਰ ਨੌ ਲੀਟਰ ਤੇ ਆ ਜਾਊਗੀ, ਵੱਧ ਵੀ ਸਕਦੀ ਆ।
ਬਿਲਕੁਲ ਠੀਕ ਆ। ਤੇ ਮੁੱਲ ਕਿੰਨਾ ਵੀਰੇ ਡਿਮਾਂਡ?
ਹਾਂਜੀ। ਮੁੱਲ ਅਠਾਰਾਂ ਹਜ਼ਾਰ ਭਾਜੀ।
ਅਠਾਰਾਂ ਹਜ਼ਾਰ ਆ ਦੋਸਤੋ। ਠੀਕ ਆ।
ਹਾਂਜੀ।
ਹਾਂਜੀ, ਖੁੱਲ੍ਹ ਗਏ ਜੀ।
ਅਠਾਰਾਂ ਹਜ਼ਾਰ ਜਿਹੜੀ ਡਿਮਾਂਡ ਆ ਵੈੜ ਦੀ। ਵੈੜ ਸਾਫ਼ ਆ ਦੋਸਤੋ, ਥਣਾਂ ਦੀ ਵੀ ਪੂਰੀ ਆਪਾਂ ਤੁਹਾਨੂੰ ਦਿਖਾਤੀ ਹੈ, ਸਾਫ਼ ਸੁਥਰੀ ਆ। ਵੈੜ ਉੱਪਰੋਂ ਵੀ ਪੂਰੀ ਸਾਫ਼ ਆ, ਠੀਕ ਆ, ਨਿੱਗਰ ਆ। ਤੇ ਆਹ ਵੇਖੋ। ਹਾਂਜੀ ਹਾਂਜੀ
ਓਏ ਜਾ ਹੌਲੀ।
ਠੀਕ ਆ। ਤੇ ਨਿਸ਼ਾਨ ਭਾਈ ਅਗਲੀ ਵੈੜ ਸੂਈ ਹੈ ਤਾਜੀ?
ਹਾਂਜੀ ਮਹੀਨੇ, ਹਾਂਜੀ ਹਾਂਜੀ ਮਹੀਨੇ ਦੀ ਸੂਈ ਆ, ਮਗਰ ਬੱਚਾ ਜੀ।
ਤਾਜੀ ਇੱਕ ਮਹੀਨੇ ਦੀ ਸੂਈ ਆ ਤੇ ਮਗਰ ਹੈ ਦੂਜਾ ਸੂਆ ਸੂਈ ਆ, ਬੱਚਾ ਨੀਚੇ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਉਸ ਵੈੜ ਦਾ?
ਨੌ ਕਿਲੋ ਭਾਜੀ।
ਨੌ ਕਿੱਲੋ ਆ, ਠੀਕ ਆ।
ਹਾਂਜੀ,
ਵੈੜ ਆਪਾਂ ਤੁਹਾਨੂੰ ਦਿਖਾਉਣੇ ਆ ਜਾਓ ਜੀ, ਠੀਕ ਆ। ਇਹ ਵੈੜ ਆ, ਇੱਕ ਮਹੀਨਾ ਹੋ ਗਿਆ ਸਮਾਂ ਸੂਈ ਨੂੰ। ਆ ਕਰੋ ਚੈੱਕ ਜੀ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਕ੍ਰੋਸ ਦਾ ਤੁਸੀਂ ਜਿਹੜਾ ਪੱਖ ਮੰਨ ਸਕਦੇ ਹੋ, ਜਰਸੀ ਕ੍ਰੋਸ ਅੰਗ ਦੇ ਵਿੱਚ ਆ। ਤੇ ਤਕਰੀਬਨ ਇੱਕ ਮਹੀਨੇ ਦੀ ਸੂਈ ਆ। ਬੱਚਾ ਜਿਹੜਾ ਦੋਸਤੋ ਇਸ ਦੇ ਨਾਲ ਹੈਗਾ ਬੱਚਾ ਹੈ, ਠੀਕ ਆ। ਤੇ ਦੁੱਧ ਵੀਰ ਨਿਸ਼ਾਨ ਕਿੰਨਾ ਕੁ ਆਪਾਂ ਚੋ ਰਹੇ ਹਾਂ ਇਸ ਵੈੜ ਦੇ ਥੱਲੇ?
ਨੌ ਕਿਲੋ ਭਾਜੀ, ਨੌ ਕਿਲੋ ਨੈਟ ਪੱਕਾ ਦੁੱਧ।
ਨੌ ਕਿਲੋ ਨੈਟ ਜਿਹੜਾ ਪੱਕਾ ਦੁੱਧ ਆ, ਜਿਹਦੀ ਚਵਾਈ ਤੁਸੀਂ ਵੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ, ਠੀਕ ਆ। ਤੇ ਦੁੱਧ ਜਿਹੜਾ ਜਿੰਨਾ ਦੱਸਿਆ ਜਾਊਗਾ ਦੋਸਤੋ ਓਨਾ ਹੀ ਨਿਕਲੂਗਾ, ਠੀਕ ਆ। ਕੋਈ ਇਹ ਨਹੀਂ ਹੋਵੇਗਾ ਨੌ ਦੱਸਿਆ ਕੋਈ ਛੇ ਨਿਕਲੇ, ਹਨਾ, ਇੰਨਾ ਫਰਕ ਨਹੀਂ ਹੋਵੇਗਾ। ਨੌ ਤੋਂ ਕੋਈ ਪਾਈਆ ਵੱਧ ਵੀ ਸਕਦਾ, ਪਾਈਆ ਘੱਟ ਸਕਦਾ। ਉਹ ਤਾਂ ਨੋਰਮਲੀ ਆਪਾਂ ਨੂੰ ਪਤਾ ਵੀ ਜਦੋਂ ਕੋਈ ਆਪਾਂ ਬਹਿ ਕੇ ਚਵਾਈ ਕਰਦੇ ਹਾਂ, ਕਈ ਵਾਰ ਹੱਥ ਦਾ ਜਾਂ ਪਸ਼ੂ ਵੈਸੇ ਵੀ ਉੱਪਰੇ ਬੰਦੇ ਦਾ ਕਰ ਜਾਂਦਾ, ਤੇ ਕੋਈ ਇਹ ਨਹੀਂ ਫਰਕ ਹੋਊਗਾ ਵੀ ਨੌ ਦਾ ਕੋਈ ਤਿੰਨ ਹਨਾ ਉੱਪਰ ਚਲਾ ਜਾਵੇ ਜਾਂ ਨਾ ਡਿੱਗ ਜੇ ਥੱਲੇ। ਬਾਕੀ ਬੈਠ ਦੀਆਂ ਇਹਦੇ ਵੀ ਆਪਾਂ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਕਰਵਾ ਦਿੰਦੇ ਚੈੱਕ। ਤੇ ਆਹ ਜਿਹੜਾ ਥਣ ਤੁਸੀਂ ਜ਼ਰੂਰ ਨੋਟ ਕਰ ਲਓ, ਵੇਖ ਲਓ ਜੀ। ਆਹ ਵੇਖੋ ਜੀ, ਆਹ ਥਣ ਆ ਵੈੜ ਦਾ। ਹਾਂਜੀ ਕਰੋ ਜੀ। ਆਹ ਦੇਖੋ ਜੀ, ਇਹ ਅਗਲੇ ਥਣਾਂ ਦੀ ਵੇਖ ਲਓ ਜੀ ਤੁਸੀਂ ਚਵਾਈ, ਠੀਕ ਹੈ ਜੀ। ਆਹ ਮਗਰਲੇ ਥਣਾਂ ਤੋਂ ਚੈੱਕ ਕਰ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਖੋਲ ਕੇ ਤੋਰ ਦਈਏ ਇਹਨੂੰ ਵੀਰ ਨਿਸ਼ਾਨ, ਠੀਕ ਆ। ਚਵਾਈ ਚੰਗੀ ਆ ਦੋਸਤੋ, ਠੀਕ ਆ। ਸੀਲ ਸਾਊ ਪਸ਼ੂ ਆ। ਬਾਕੀ ਮੇਰਾ ਜਿੰਨਾ ਮਕਸਦ ਜਾਂ ਮੇਰਾ ਜਿੰਨਾ ਫਰਜ਼ ਬਣਦਾ ਮੈਂ ਵੀ ਪੂਰਾ ਕਰੀ ਜਾਂਦਾ। ਬਾਕੀ ਜਿਹੜੇ ਵੀਰ ਨੇ ਖਾਸ ਤੌਰ 'ਤੇ ਖਰੀਦਣੀ ਆ, ਤੁਸੀਂ ਵੀ ਟਾਈਮ ਤੋਂ ਟਾਈਮ ਜਿਹੜੀ ਚਵਾਈ ਕਰਕੇ ਆਪਦੀ ਤਸੱਲੀ ਕਰ ਲਿਓ, ਠੀਕ ਆ। ਆਜੋ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ ਹੁਣ।
ਬੱਚੇ ਕਰਕੇ ਡਰਦੀ ਹੈ ਮਾੜਾ ਜਿਹਾ।
ਕੋਈ ਨਾ ਕੋਈ ਨਾ, ਠੀਕ ਆ। ਤੇ ਕਿੰਨਾ ਵੀਰ ਨਿਸ਼ਾਨੇ ਦਾ ਫਿਰ ਡਿਮਾਂਡ ਕੀ ਕਰਤੀ?
ਤੀਹ ਹਜ਼ਾਰ ਭਾਜੀ ਮੁੱਲ ਦਾ।
ਤੀਹ ਹਜ਼ਾਰ।
ਹਾਂਜੀ, ਬਾਕੀ ਮੌਕੇ ਤੇ ਹੋਊਗਾ ਮਾਨਤਾਨ ਜੀ।
ਕੋਈ ਛੋਟ ਛੱਪਾ ਮੌਕੇ ਤੇ ਅਮਾਨਤਾਨ ਹੈ।
ਹਾਂਜੀ, ਮੌਕੇ ਤੇ।
ਚਾ ਠੀਕ ਆ ਦੋਸਤੋ, ਬਾਕੀ ਤੀਹ ਹਜ਼ਾਰ ਮੁੱਲ ਆ, ਮੌਕੇ ਤੇ ਜਿਹੜਾ ਗੁੰਜਾਇਸ਼ ਆ ਜਿੰਨੀ ਹੋਈ ਜ਼ਰੂਰ ਹੋ ਜਾਏਗੀ।
ਥਾਣ ਥੂਣ ਵਿਖਾ ਦਿਓ ਵਾਲੋ ਇਧਰੋਂ
ਠੀਕ ਆ,
ਇੱਧਰ ਦੇ, ਧਿਆਨ ਨਾਲ ਡਰਦੀ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਅਗਲੀ ਵੈੜ ਜਿਹੜੀ ਹੈਗੀ ਆ ਐਚ ਐਫ ਕ੍ਰੋਸ ਅੰਗ ਦੇ ਵਿੱਚ ਵੀ ਵੈੜ ਆ, ਇਹ ਵੀ ਆਪਾਂ ਪੁੱਛ ਲੈਂਦੇ ਆ ਵੀਰ ਨਿਸ਼ਾਨ ਤੋਂ ਕੀ ਡਿਟੇਲ ਆ। ਤੇ ਇਹ ਵੀ ਬਾਈ ਸੂਈ ਆ?
ਇਹ ਭਾਜੀ ਦੋ ਮਹੀਨੇ ਸੂਈ ਆ।
ਓਕੇ,
ਆਪਾਂ ਅੱਗੇ ਪਿਛਲੀ ਵੀਡੀਓ 'ਚ ਵੀ ਵਿਖਾਇਆ ਸੀ, ਇੱਕ ਗਾਹਕ ਨੇ ਆਪਾਂ ਨੂੰ ਦੋ ਆਪਾਂ ਜੋੜਾ ਪਾਇਆ ਸੀ ਨਾ, ਉਹ 'ਚ ਇੱਕ ਗਾਹਕ ਨੇ ਆਪਾਂ ਨੂੰ ਖਰਾਬ ਕੀਤਾ ਸੀ, ਸਾਈ ਬਿਆਨਾ ਆਇਆ ਤੇ ਉਹਦਾ ਕਰਕੇ ਫਿਰ ਆਪਾਂ ਨਹੀਂ, ਬਾਅਦ 'ਚ ਉਹਨੇ ਖਰਾਬ ਕਰਤਾ, ਆਪਾਂ ਤਾਂ ਬਾਅਦ 'ਚ ਨਹੀਂ ਦਿੱਤੀ।
ਹਾਂਜੀ, ਅੱਛਾ ਜੀ। ਉਹ ਡੱਕੀ ਰਹੀ ਫਿਰ ਉਹਨੇ ਡੱਕ ਕੇ ਖਰਾਬ ਕੀਤਾ।
ਹਾਂਜੀ ਹਾਂਜੀ। ਤੇ ਬਾਅਦ 'ਚ ਅੱਠ ਕਿਲੋ ਭਾਜੀ ਨੈਟ ਪੱਕਾ ਦੁੱਧ, ਦੋ ਮਹੀਨੇ।
ਤੇ ਕੀ ਇਹਦੇ ਥੱਲੇ ਹੁਣ ਦੁੱਧ ਕਿੰਨਾ ਹੈ? ਤੇ ਇਹ ਸਮਾਂ ਕਿੰਨਾ ਦੱਸਿਆ ਸੀ ਆਪਾਂ ਸੂਈ ਨੂੰ? ਦੋ ਮਹੀਨੇ।
ਹਾਂਜੀ
ਠੀਕ ਆ। ਤੇ ਅੱਠ ਕਿਲੋ ਜਿਹੜਾ ਬਿਲਕੁਲ ਨੈਟ ਦੁੱਧ ਆ ਦੋਸਤੋ, ਹੁਣ ਮੌਕਾ ਤੁਸੀਂ ਵੇਖ ਲਓ। ਠੀਕ ਆ, ਪਿਛਲੀ ਵੀਡੀਓ 'ਚ ਵੀਰਾਂ ਦਾ ਪਾਈ ਸੀ ਆਪਾਂ ਵੈੜ, ਬਾਕੀ ਚਵਾਈ ਚੂਈ ਚੰਗੀ ਲੱਗੀ ਆ ਦੋਸਤੋ। ਚਵਾਈ ਜੇਕਰ ਖਰਾਬ ਲੱਗੀ ਹੋਵੇ ਤਾਂ ਕੋਈ ਵੀਰ ਕਰਾਉਂਦਾ ਨਹੀਂ ਛੇਤੀ ਕੀਤਾ, ਥਣਾਂ ਨੂੰ ਹੱਥ ਨਹੀਂ ਪਾਉਂਦਾ ਗਾ ਵੀ ਚਲੋ ਛੱਡ ਪਰਾਂ, ਜਿਹੜਾ ਮਰਜ਼ੀ ਗਾਹ ਖਰੀਦ ਕੇ ਲੈ ਜੇ, ਹਨਾ, ਵੀ ਜੱਕੋ ਤੱਕੋ ਜੀ ਕਰਨ ਫਿਰਦੇ ਆ ਵੀ ਜਿਵੇਂ ਮਰਜ਼ੀ ਪਸ਼ੂ ਜਿਹੜਾ ਮਾੜਾ ਚੰਗਾ ਕੋਈ ਲੈ ਜਾਵੇ।
ਹਾਂਜੀ।
ਇਸ ਕਰਕੇ ਕੋਈ ਵੀਰ ਜਿਹੜਾ ਤਸੱਲੀ ਕਰਾਉਂਦਾ, ਠੀਕ ਹੈ ਜੀ, ਥਣਾਂ ਵਾਲੇ ਪਾਸਿਓਂ ਕੋਈ ਉਨੀਕੀ ਨਹੀਂ ਹੋਵੇਗੀ। ਦੁੱਧ ਜਿਹੜਾ ਦੋਸਤੋ ਪਾਏ ਦਾ ਹੁੰਦਾ, ਦੁੱਧ ਹੋ ਸਕਦਾ ਵੀ ਅੱਠ ਕਿਹਾ ਤੇ ਤੁਹਾਡੇ ਕਿੱਲੇ ਤੇ ਆ ਕੇ ਨੌ ਵੀ ਹੋ ਸਕਦਾ, ਸਾਢੇ ਨੌ ਵੀ ਕਰ ਸਕਦੇ ਹੋ ਤੁਸੀਂ ਸੇਵਾ ਦੇ ਨਾਲ। ਤੇ ਦੋ ਮਹੀਨੇ ਦਾ ਸਮਾਂ ਹੋ ਗਿਆ, ਸਾਈ ਸੂਈ ਕਰਕੇ ਬਿਆਨਾ ਕਰਕੇ ਕਿਸੇ ਵੀਰ ਜਿਹੜਾ ਨੇ ਛੱਡਤੀ ਸੀਗੀ, ਅੱਗੋਂ ਪੈਸੇ ਨਹੀਂ ਬਣੇਗੇ ਜਾਂ ਦੂਰ ਦਾ ਬਣਿਆ ਕੋਈ ਕਾਰਨ ਬਣ ਜਾਂਦਾ। ਤੇ ਫਿਲਹਾਲ ਜਿਹੜੀ ਇਹ ਵੀ ਵਹਿੜ ਆ ਇਸ ਵਾਰ ਜਿਹੜੀ ਆ ਦੋਸਤੋ ਵਿਕਾਊ ਆ, ਠੀਕ ਆ। ਤੇ ਨਾਲ ਨਿਸ਼ਾਨ ਬਾਈ ਇੱਕ ਕੀਮਤ ਵੀ ਦੀ ਆਪਾਂ ਦੱਸ ਦਈਏ ਕਿੰਨੀ ਕੁ ਆਪਾਂ ਮੁੱਲ ਉਦੋਂ ਪਾਇਆ ਸੀ ਤੇ ਹੁਣ ਕੀ ਕਰਦੇ ਆ?
ਭਾਜੀ ਉਦੋਂ ਦੋਨਾਂ ਦਾ ਮਤਲਬ ਅਠਾਰਾਂ ਅਠਾਰਾਂ ਪਾਇਆ, ਛੱਤੀ ਹਜ਼ਾਰ ਬਣਦਾ ਸੀ, ਤੇ ਅਸੀਂ ਕਿਹਾ, ਮੈਂ ਕਿਹਾ ਸੀ ਜੇ ਜੋੜਾ ਖੜੂਗਾ ਤੇ ਬੱਤੀ ਹਜ਼ਾਰ ਦਾ ਦੇ ਦਾਂਗੇ।
ਹਾਂਜੀ ਹਾਂਜੀ,
ਤੇ ਦੂਜੀ ਗਾਂ ਇੱਥੇ ਮੇਰੀ ਲੋਕਲ ਹੀ ਚਲ ਗਈ ਸੀ।
ਠੀਕ ਆ।
ਹਾਂਜੀ ਹਾਂਜੀ, ਇਹਦੇ ਨਾਲ ਦੀ ਜਿਹੜੀ ਅੱਜ ਵੀ ਅਠਾਰਾਂ ਹੀ ਆ।
ਤੇ ਅੱਜ ਵੀ ਅਠਾਰਾਂ ਹੀ ਆ ਕਿ ਅੱਜ ਘੱਟ ਆ ਜੀ? ਅਠਾਰਾਂ ਹੀ ਆ, ਠੀਕ ਆ।
ਹਾਂਜੀ,
ਬਾਕੀ ਆਪਾਂ ਤੁਹਾਨੂੰ ਚੈੱਕ ਪਾਸ ਕਰਾਉਣੇ ਆ ਥਣਾਂ ਦੀ। ਆ ਵੇਖਿਆ ਜੀ ਮਾੜਾ ਜਿਹਾ, ਹਾਂ ਆ ਲਓ ਜੀ, ਠੀਕ ਆ। ਪਸਮਨ ਤੋਂ ਬਾਅਦ ਜਿਹੜਾ ਥਣ ਹੈ ਇਦਾਂ ਦਾ ਵੇਖੋ ਜੀ, ਕੱਲੇ ਕੱਲੇ ਥਣ ਦੀ ਮਾਰ ਦਿਓ ਵੀਰ ਭਾਵੇਂ। ਹਾਂ, ਆ ਲਓ ਦੋਸਤੋ, ਠੀਕ ਆ। ਆ ਕਰੋ ਚੈੱਕ ਜੀ। ਥਣਾਂ ਦੇ ਵਿੱਚ ਜਿਹੜੀ ਦੋਸਤੋ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਨਹੀਂ, ਫਾਲਟ ਨਹੀਂ ਹੋਣਾ ਚਾਹੀਦਾ। ਦੁੱਧ ਜਿਹੜਾ ਦੋਸਤੋ ਕਿਲੋ ਦੋ ਕਿਲੋ ਘੱਟ ਮਿਲ ਜੂਗਾ ਕਿੱਲੇ ਤੋਂ, ਗੱਲ ਵੱਖਰੀ ਆ, ਉਹ ਜਿਹੜਾ ਸੇਵਾ ਦੇ ਨਾਲ ਵੱਧ ਜਾਂਦਾ।
ਆਹ
ਪਰ ਜੇ ਪਸ਼ੂ ਦੇ ਥਣ ਦੇ ਵਿੱਚ ਹੀ ਟੈਕਨੀਕਲੀ ਜਿਹੜਾ ਦੋਸਤੋ ਕੰਮ ਖਰਾਬ ਹੋਵੇ ਹੋਏ ਹੋਇਆ ਹੋਵੇ ਤੇ ਔਖਿਆਈ ਜਿਹੜੀ ਆਉਂਦੀ ਹੈ ਪਸ਼ੂ ਦੇ ਪੈਸੇ ਜਿਹੜੇ ਆ ਉਹ ਥਣ ਹਵਾਨੇ ਕਰਕੇ ਹੀ ਲੱਗਦੇ ਆ, ਠੀਕ ਆ। ਤੇ ਅਠਾਰਾਂ ਹਜ਼ਾਰ ਦਾ ਵੀਰੇ ਦੱਸਾਂ ਮੁੱਲ ਇਹਦਾ।
ਹਾਂਜੀ ਹਾਂਜੀ
ਹਾਂ, ਦਿਖਾਈਏ ਮਾੜਾ ਖੋਲ ਕੇ ਇਹਨੂੰ। ਠੀਕ ਆ, ਲੈ ਜਾਓ ਜੀ। ਲਓ ਵੀ ਦੋਸਤੋ, ਕਰ ਲਓ ਚੈੱਕ। ਭਾਅ ਪਰਤੇ ਵਾਲੀਆਂ ਵਹਿੜਾਂ ਨੇ, ਠੀਕ ਆ ਜੀ। ਦੁੱਧ ਨੋਰਮਲ ਜਿੰਨਾ ਜਿੰਨਾ ਹੈਗਾ ਉਸ ਦੇ ਅਕੋਰਡਿੰਗ ਜੇਕਰ ਰੇਟ ਕਿਸੇ ਭਰਾ ਨੂੰ ਜਿਹੜਾ ਮੇਲ ਖਾਂਦਾ ਹੋਇਆ, ਠੀਕ ਆ ਜੀ, ਸਹੀ ਲੱਗਦਾ ਹੋਇਆ, ਤੁਸੀਂ ਖਾਸ ਤੌਰ 'ਤੇ ਸੰਪਰਕ ਕਰ ਲਿਓ। ਜਿਹੜਾ ਬਾਕੀ ਮਾਣ ਤਾਣ ਹੈਗਾ, ਗੁੰਜਾਇਸ਼ ਉਹ ਮੌਕੇ 'ਤੇ ਹੁੰਦੀ ਰਹਿੰਦੀ ਹੈ।
ਹਾਂਜੀ
ਇਸ ਤੋਂ ਬਾਅਦ ਲਾਸਟ ਇੱਕ ਤੁਹਾਨੂੰ ਜਰਸੀ ਵਹਿੜ ਦਿਖਾਉਣੀ ਆ, ਠੀਕ ਆ ਜੀ। ਛੋਟਾ ਜਿਹਾ ਕੱਦ ਆ, ਦਰਮਿਆਨੀ ਹਾਈਟ ਦੇ ਵਿੱਚ ਜਰਸੀ ਆ। ਤੇ ਜਰਸੀ ਬਾਈ ਸੂਈ ਤਾਜੀ ਹੈ?
ਹਾਂਜੀ ਭਾਜੀ, ਪਰਸੋਂ ਸੂਈ ਆ।
ਪਰਸੋਂ ਸੂਈ ਆ।
ਹਾਂਜੀ, ਬਾਕੀ ਹਾਂਜੀ ਹਾਂਜੀ
ਜਰਸੀ ਚੰਗੀ ਹੈ ਨਾ, ਕੱਦ ਕਾਠੀ ਵੀ ਇਹ ਤਾਂ ਵੀ ਜਿਵੇਂ ਨਾ ਇਹ ਉਹ ਬਰੀਡ ਆ ਵੀ ਜਿਹੜੀ ਥੋੜਾ ਜਿਹਾ ਖਾ ਕੇ ਰੱਜਣ ਵਾਲੀ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਵੇਖੋ ਸਰੀਰਕ ਢਾਂਚਾ ਵੇਖੋ ਦੋਸਤੋ, ਠੀਕ ਆ।
ਮਗਰ ਵੀ ਵੱਛੀ ਜੋ।
ਮਗਰ ਵੀ ਵੱਛੀ ਆ, ਆਪ ਵੀ ਵੱਛੀ ਹੈ ਨਾ।
ਹਾਂਜੀ ਹਾਂਜੀ, ਚੌਗੀ ਆ।
ਦੋਂਦੀ ਚੌਗੀ ਹੋਵੇਗੀ, ਚੌਗੀ ਹੈ ਮੂੰਹ। ਆਹ ਥਣ ਥੁਣ ਵੇਖੋ, ਆਹ ਵੀ ਨਿਸ਼ਾਨ ਇੱਕ ਵੱਖਰੀ ਚੀਜ਼ ਆ ਗਈ ਹੈ ਨਾ, ਵੀ ਚੀਜ਼ ਵੀ ਬੜੀ ਸੋਹਣੀ ਹੈ, ਸਾਫ਼ ਵੀ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਹੈਂ। ਆਹ ਥਣ ਥੁਣ ਵੇਖੋ ਦੋਸਤੋ, ਠੀਕ ਆ। ਜਰਸੀ ਐਵੇਂ ਨਹੀਂ ਕੋਈ ਕਹਿ ਦਿੰਦਾ ਵੀ ਜਰਸੀ ਗਾਂ ਖਰੀਦਣੀ ਹੈ।
ਤੇਰਾਂ ਕਿਲੋ ਬੋਲੇ ਤੇ ਜੇ ਭਾਜੀ ਅਜੇ ਹੁਣ ਇਸ ਟਾਈਮ ਚੱਲਣ ਦੀ ਤੇਰਾਂ ਕਿਲੋ ਬੋਲੇ ਤੇ।
ਹੈਂ ਇਹ ਹਾਂ, ਇਹ ਤਾਂ ਬਈ ਬੜੇ ਜੋਗੀ ਫਿਰ ਹਨਾ।
ਹਾਂਜੀ ਹਾਂਜੀ।
ਲੈ ਆਹ ਵੇਖੋ ਦੋਸਤੋ, ਥਣ ਥੁਣ ਵੇਖੋ ਵੀ ਐਨ ਤਸੱਲੀ ਨਾਲ ਜਿਹੜਾ ਵੀਡੀਓ ਵੇਖ ਲਿਓ ਦੋਸਤੋ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਆਹ ਕਰੋ ਚੈੱਕ।
ਠੀਕ ਆ। ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ, ਮਗਰ ਵੀ ਵੱਛੀ, ਬਿਲਕੁਲ ਜਰਸੀ ਦੇ ਵਿੱਚ ਵੱਛੀ ਆ। ਤੇ ਸੂਈ ਨੂੰ ਵੀ ਨਿਸ਼ਾਨ ਨਾੜੂ ਨਾਲ ਬੱਚੇ ਤੇ ਕਿੰਨੇ ਕੁ ਦਿਨ ਹੋ ਗਏ?
ਹਾਂਜੀ ਹਾਂਜੀ, ਪਰਸੋਂ ਸੂਈ ਭਾਜੀ।
ਪਰਸੋਂ।
ਹਾਂਜੀ, ਪ੍ਰੋਪਰ ਆਪਣੇ ਤੋਂ ਵੀਡੀਓ ਹੈਗੀ ਜੋ।
ਅੱਛਾ ਅੱਛਾ, ਠੀਕ ਆ, ਠੀਕ ਆ ਭਰਾ।
ਹਾਂਜੀ।
ਤੇ ਹੈ ਪਹਿਲਣ ਹੀ ਹੈ ਨਾ?
ਨਹੀਂ, ਦੂਜੇ ਸੂਏ ਆ।
ਦੂਜੇ ਆ?
ਹਾਂਜੀ
ਠੀਕ ਆ। ਦੂਜੇ ਜਿਹੜੀ ਆ ਦੋਸਤੋ ਵੱਛੀ ਆ, ਜਰਸੀ ਬਿਲਕੁਲ ਜਾਤ ਆ, ਬਿਲਕੁਲ ਮੀਡੀਅਮ ਹਾਈਟ ਆ, ਛੋਟੀ ਜਿਹੀ ਹਾਈਟ ਆ। ਦੂਰੋਂ ਨੇੜਿਓਂ ਤੁਸੀਂ ਮੇਰਾ ਵੀਰ, ਕਈ ਵਾਰ ਆਪਾਂ ਮਾਨਸੇ ਤੋਂ ਆ ਜਾਣਾ ਹੁੰਦਾ ਦੂਰੋਂ, ਵੀ ਗੱਲ ਕਰੀਏ ਵੀ ਬੜੀ ਦੂਰੋਂ, ਵੀ ਡੇਢ ਦੋ ਸੌ ਕਿਲੋਮੀਟਰ ਆਪਾਂ ਵੀ ਵੀਰ ਨੇ ਵੱਡੀ ਵਿਖਾਤੀ ਆ।
ਹਾਂਜੀ ਹਾਂਜੀ।
ਮੈਂ ਵੱਡੀ ਵਿਖਾ ਨਹੀਂ ਰਿਹਾ ਵੀਰੋ, ਆਹ ਵੇਖੋ ਬੈਕ ਸਾਈਡ ਤੋਂ ਵੀ ਛੋਟੀ ਵੈੜ ਆ ਜਰਸੀ, ਜਿਵੇਂ ਤੁਸੀਂ ਹਿਮਾਚਲ ਦੀਆਂ ਜਰਸੀਆਂ ਵੇਖ ਲਈਆਂ ਹੋਣਗੀਆਂ ਵੀ ਉਹੋ ਜਿਹੀ ਜਰਸੀ ਆ, ਵੀ ਛੋਟੇ ਕੱਦ ਦੇ ਵਿੱਚ ਆ।
ਆਹ ਪੂਰੀ ਠੰਡੀ ਸੀਲ ਆ। ਆਵੇ
ਤੇ ਜਰਸੀ ਜਿਹੜੀ ਆ ਗੁਣਾਂ ਵਾਲੀ ਆ ਬਿਲਕੁਲ। ਸਾਰੇ ਬੰਨੇ ਤੁਹਾਨੂੰ ਆਪਾਂ ਵਿਖਾ ਦੇਣੀ, ਬਾਹਰ ਤੋਰਾ ਫੇਰਾ ਕਰਕੇ ਵਿਖਾਵਾਂਗੇ। ਪਹਿਲਾਂ ਤੁਹਾਨੂੰ ਧਾਰਾਂ ਧੂਰਾਂ ਦੇ ਆਪਾਂ ਚੈੱਕ ਪਾਸ ਕਰਾ ਦਿੰਦੇ ਆ, ਠੀਕ ਆ। ਬੱਚਾ ਛੱਡ ਕੇ ਆ ਕਰਿਓ ਜੀ। ਆਹ ਦੇਖੋ ਦੋਸਤੋ ਬੱਚਾ ਛੱਡਿਆ, ਠੀਕ ਆ। ਤੇ ਥੋੜ੍ਹਾ ਪਸਮਾ ਹੋਣ ਤੋਂ ਬਾਅਦ ਜਦੋਂ ਆਪਾਂ ਚਵਾਈ ਤੁਹਾਨੂੰ ਦਿਖਾ ਦਿੰਦੇ ਆ, ਕੋਈ ਪੰਜ ਪੰਜ ਸੱਤ ਸੱਤ ਤੇਰੀਆਂ ਧਾਰਾਂ ਮਾਰ ਕੇ ਚੈੱਕ ਕਰਾ ਦਿੰਦੇ ਆ, ਠੀਕ ਆ। ਵੈੜ ਪਿਆਰੀ ਆ, ਵੈੜ ਨਹੀਂ ਛੱਡਣ ਵਾਲੀ, ਮਗਰ ਵੀ ਵੱਛੀ ਆ, ਕਿਉਂਕਿ ਸ਼ੌਂਕ ਹਰ ਇੱਕ ਵੀਰ ਦਾ ਹੁੰਦਾ ਵੀ ਆਪਾਂ ਜਰਸੀ ਲਈਏ ਤੇ ਮਗਰ ਜੇ ਕਿਤੇ ਜਰਸੀ ਵੱਛੀ ਮਿਲ ਜੇ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਤੇ ਆਹ ਕਰੋ ਚੈੱਕ, ਹਾਂਜੀ ਮਾੜੀ ਜਿਹੀ ਕਰੋ ਕਰ ਲਓ ਐ, ਬਿਲਕੁਲ ਜੀ ਬਿਲਕੁਲ।
ਐਵੇਂ ਕਰ ਲੈਣੀ। ਐ ਠੰਡੀ ਸੀਲ ਆ ਭਾਜੀ।
ਆਹ ਲਓ ਜੀ, ਆਹ ਲਓ ਦੋਸਤੋ ਚਵਾਈ ਜਿਹੜੀ ਆ ਗੱਲਾਂ ਹੀ ਗਾਂਹ ਦੀਆਂ ਨੇ, ਚਵਾਈ ਚੰਗੀ ਲੱਗੀ ਵੈੜ ਤੇ। ਆਹ ਦੇਖੋ, ਠੀਕ ਆ ਬਾਈ। ਆਹ ਮਗਰਲੇ ਥਣ ਦੇਖੋ, ਲਓ ਜੀ, ਓਕੇ ਆ ਬਾਈ, ਓਕੇ, ਠੀਕ ਆ। ਬਾਕੀ ਖੋਲ ਕੇ ਆਪਾਂ ਤੁਹਾਨੂੰ ਤੋਰਾ ਬੜਾ ਚਲਾ ਕੇ ਦਿਖਾਉਣੇ ਆ ਵੈੜ ਨੂੰ। ਤੇ
ਇਹ ਕਰਕੇ ਨਾ ਬੱਚੇ ਕਰਕੇ ਨਾ ਪਛਾਣ ਮੁੜੇ। ਕੋਈ ਨਹੀਂ ਲੱਗ
ਕੋਈ ਨਾ ਕੋਈ ਨਾ, ਬੇਸ਼ੱਕ ਇੱਥੋਂ ਹੀ ਘੁਮਾ ਲਿਆ ਜੀ ਬੇਸ਼ੱਕ।
ਕੋਈ
ਲਓ ਵੀ ਦੋਸਤੋ ਜਰਸੀ ਵੈੜ ਤੁਹਾਡੇ ਸਾਹਮਣੇ ਆ, ਖਰੀਦ ਸਕਦੇ ਜੇ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਆ।
ਕਰ ਦਿੰਦੇ।
ਬਿਲਕੁਲ ਇੱਥੇ ਰੋਕ ਲਓ ਜੀ। ਆਹ ਦੋਸਤੋ ਕਰੋ ਚੈੱਕ, ਠੀਕ ਆ। ਆਹ ਫੇਸ ਕੁਆਲਿਟੀ, ਹਵਾਨਾ ਬਿਲਕੁਲ ਜਿਹੜਾ ਸੋਹਣਾ ਵੈੜ ਦਿਖਾਉਂਦੀ ਪਈ ਆ। ਤੇ ਚਵਾਈ ਕਿੰਨੀ ਨਿਸ਼ਾਨ ਦੱਸਿਆ ਸੀ?
ਤੇਰਾਂ ਕਿਲੋ ਭਾਜੀ ਬੋਲੇ ਤੇ ਚੱਲਣ ਦੀ ਆ, ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਚਵਾਊਗੀ।
ਅੱਛਾ ਜੀ, ਠੀਕ ਆ,
ਹਾਂਜੀ, ਤਿੰਨ ਦਿਨ ਹੋਏ ਸੂਈ ਨੂੰ ਹਜੇ ਸਾਰੇ।
ਠੀਕ ਆ।
ਹਾਂਜੀ
ਘੁਮਾ ਕੇ ਵੀਰ ਦਿਖਾਈਏ ਤੋਰਾ ਮਾੜਾ, ਤੋਰ ਲਿਓ ਬੈਕ ਸਾਈਡ ਦਿਖਾਈਏ। ਆਹ ਕਰੋ ਚੈੱਕ ਵੀਰੋ,
ਬੱਚੇ ਕਰਕੇ ਕਾਹਲੀ ਪਈ ਜਾਂਦੀ ਆ।
ਠੀਕ ਆ। ਤੇ ਫਿਰ ਨਿਸ਼ਾਨ ਦਾ ਕਿੰਨਾ ਰੇਟ, ਕਿੰਨਾ ਮੁੱਲ ਫਿਰ?
ਮੁੱਲ ਭਾਜੀ ਪੰਤਾਲੀ ਹਜ਼ਾਰ।
ਪੰਤਾਲੀ ਆ।
ਹਾਂਜੀ।
ਠੀਕ ਆ, ਮਾਨਤਾਨ ਵਿੱਚੋਂ ਖੁੱਲ੍ਹਾ ਹੋ ਜਾਏਗਾ।
ਬਾਕੀ ਹਾਂਜੀ ਖੁੱਲ੍ਹਾ ਹੋ ਜਾਊਗਾ ਬਾਕੀ ਮੌਕੇ ਤੇ।
ਠੀਕ ਆ।
ਹਾਂਜੀ।
ਪੰਤਾਲੀ ਹਜ਼ਾਰ ਜਿਹੜਾ ਦੋਸਤੋ ਵੀਰ ਨੇ ਮੁੱਲ ਕੀਤਾ, ਠੀਕ ਆ। ਵੱਛੀ ਚੰਗੀ ਆ, ਦੂਜਾ ਸੂਆ ਸੂਈ ਆ, ਮਗਰ ਵੀ ਵੱਛੀ ਪੂਰੀ ਟੌਪ ਦੀ ਆ, ਚੰਗੀ ਵੱਛੀ ਆ, ਪੂਰੇ ਸੀਮਨ ਦੀ ਮਗਰ ਵੱਛੀ ਆ।
ਹਾਂਜੀ। ਤਿੰਨ ਦਿਨ ਹੋਏ ਸੂਈ ਨੂੰ, ਤੇਰਾਂ ਕਿਲੋ ਬੋਲੇ ਤੇ ਚੱਲਣ ਡਈ ਆ।
ਅੱਛਾ ਜੀ, ਦਿਸ ਰਿਹਾ ਹਵਾਨਾ ਵੁਨਾ ਬਹੁਤ ਚੰਗਾ ਸੋਹਣਾ, ਠੀਕ ਆ।
ਹਾਂਜੀ।
ਤੇ ਇੱਕ ਨਿਸ਼ਾਨ ਵੀਰ, ਸੰਪਰਕ ਨੰਬਰ ਵੀ ਆਪਣੇ ਜ਼ਰੂਰ ਕਰੀਏ ਸਾਂਝੇ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਗੁਰਨਿਸ਼ਾਨ ਸਿੰਘ, ਠੀਕ ਹੈ ਜੀ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਤਰਨਤਾਰਨ ਸਾਹਿਬ ਲੱਗਦਾ, ਠੀਕ ਆ। ਐਨੀਮਲ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਏ ਆ, ਬਿਲਕੁਲ ਧਾਰਾਂ ਵੱਲੋਂ, ਥਣਾਂ ਵੱਲੋਂ ਪੂਰੀ ਤਸੱਲੀ ਕਰਵਾਈ ਆਪਦੇ ਵੱਲੋਂ। ਤੁਸੀਂ ਵੀ ਆਪਣੇ ਪੈਸੇ ਜਿਹੜਾ ਲਾਉਣੇ ਦੋਸਤੋ ਹੱਕ ਸਮਝ ਕੇ ਆਪ ਦੋ ਟਾਈਮ ਦੀ, ਇੱਕ ਟਾਈਮ ਦੀ ਤਸੱਲੀ ਕਰਨ ਤੋਂ ਬਾਅਦ ਖਰੀਦ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।